ਲੋਕ ਸਭਾ ਚੋਣਾਂ ਨੂੰ ਲੈ ਕੇ punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ 13-0 ਜਿਹੜਾ ਕਿ ਨਾਅਰਾ ਦਿੱਤਾ ਗਿਆ, ਤਾਂ ਜਿਸ ਨੂੰ ਲੈ ਕੇ punjab ਦੇ ਮੁੱਖ ਮੰਤਰੀ ਲਗਾਤਾਰ ਵੱਖ-ਵੱਖ ਲੋਕ ਸਭਾ ਹਲਕਿਆਂ ਤੋਂ ਕੈਂਡੀਡੇਟ ਅਤੇ ਵਲੰਟੀਅਰ ਨੂੰ ਬੁਲਾ ਕੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰ ਰਹੇ ਨੇ, ਤਾਂ ਉੱਥੇ ਹੀ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਵੀ ਜਿਹੜੀ ਕਿ ਮੀਟਿੰਗਾਂ ਨੇ ਕੀਤੀਆਂ ਜਾ ਰਹੀਆਂ ਨੇ। ਤਾਂ ਅੱਜ ਦੀ ਜਿਹੜੀ ਕਿ ਵਲੰਟੀਅਰ ਮੀਟ ਆ, ਉਹ ਮੋਗਾ ਦੇ ਵਿੱਚ ਕੀਤੀ ਗਈ ਸੀ। ਤਾਂ Faridkot ਤੋਂ ਕੈਂਡੀਡੇਟ ਨੇ Karamjit Anmol, ਸਾਡੇ ਨਾਲ ਮੌਜੂਦ ਨੇ। ਅਨਮੋਲ ਜੀ, ਕਿਵੇਂ ਦੇਖਦੇ ਹੋ punjab ਦੇ ਮੁੱਖ ਮੰਤਰੀ ਨੇ ਤੁਹਾਡੇ ਹਲਕੇ ਦੇ ਵਿੱਚ ਆ ਕੇ ਵਲੰਟੀਅਰ ਮੀਟ ਕੀਤੀ ਗਈ ਹੈ, ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਹੋਈਆਂ ਨੇ?
ਜਿਹੜਾ ਪਹਿਲਾਂ ਤਾਂ ਇਹੀ ਹੈ ਜੀ ਕਿ ਜ਼ੁਲਮ ਦੇ ਖਿਲਾਫ ਜਿਹੜਾ ਜ਼ੁਲਮ ਦਾ ਜਵਾਬ ਵੋਟ ਦੇ ਨਾਲ ਦੇਣਾ ਇਸ ਵਾਰ, ਕਿਉਂਕਿ ਜਿਹੜੀ ਸੈਂਟਰ ਗੌਰਮੈਂਟ ਆ ਉਹ ਨਹੀਂ ਚਾਹੁੰਦੀ ਕਿ ਸਾਡੇ ਬਰਾਬਰ ਕੋਈ ਮੂਹਰੇ ਬੋਲਣ ਵਾਲਾ ਹੋਵੇ, ਕਿਉਂਕਿ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ। ਤੇ ਉਹਨਾਂ ਨੂੰ ਕਿਹਾ ਵੀ ਅਸੀਂ ਇੱਥੇ ਰਾਜ ਕਰੀਏ ਤੇ ਡੰਡੇ ਨਾਲ ਕਰੀਏ, ਤੇ ਉਹਦਾ ਜਵਾਬ ਦੇਣਾ ਵੋਟ
ਅੱਜ ਵਲੰਟੀਅਰ ਮੀਟ ਦੇ ਵਿੱਚ ਕੌਣ-ਕੌਣ ਪਹੁੰਚਿਆ ਸੀ ਭਗਵੰਤ ਮਾਨ ਤੋਂ ਇਲਾਵਾ?
ਦੇਣਾ। ਤੁਹਾਡਾ ਕੈਮਰਾ ਲੱਗਿਆ ਨਹੀਂ ਸੀ ਉੱਥੇ?
ਹਾਂਜੀ, ਤੁਸੀਂ ਦੱਸੋ ਕੌਣ-ਕੌਣ ਪਹੁੰਚਿਆ?
ਤੁਹਾਡਾ ਨਹੀਂ ਲੱਗਿਆ ਸੀ ਕੈਮਰਾ? ਨਹੀਂ, ਉਹ ਜਿਹੜੀ ਗੱਲ ਦਾ ਪਤਾ ਉਹਦਾ ਕੀ ਪੁੱਛਣਾ। ਸਾਰੇ ਮੀਤ ਸਾਹਿਬ ਆਏ ਹੋਏ ਸੀ, ਖੁੱਡੀਆਂ ਸਾਹਿਬ ਆਏ ਹੋਏ ਸੀ, ਬੁੱਧ ਰਾਮ ਜੀ ਆਏ ਹੋਏ ਸੀ, ਬਾਕੀ ਸਾਰੇ MLA ਸਾਹਿਬ ਸੀਗੇ ਤਕਰੀਬਨ, ਤੇ ਚੀਮਾ ਸਾਹਿਬ ਆਏ ਹੋਏ ਸੀਗੇ, ਪਾਠਕ ਸਾਹਿਬ ਆਏ ਹੋਏ ਸੀਗੇ।
ਭਗਵੰਤ ਮਾਨ ਨੂੰ ਤੁਹਾਡੀ ਕੀ ਗੱਲਬਾਤ ਹੋਈ ਅੱਜ ਅੰਦਰ? ਹੁਣ ਤੁਹਾਨੂੰ ਕੁਛ ਕਹਿ ਕੇ ਗਏ ਨੇ ਵੀ ਲੋਕਾਂ ਨਾਲ ਕੀ ਗੱਲਾਂ ਬਾਤਾਂ ਕਰਨੀਆਂ, ਕਿਸ ਤਰ੍ਹਾਂ ਨਾਲ ਲੋਕਾਂ 'ਚ ਵਿਚਰਨਾ,
ਬਸ ਇਹੀ ਹੈ, ਉਹ ਕਹਿੰਦੇ ਵੀ 15 ਤੋਂ ਬਾਅਦ ਮੈਂ ਇਸ ਇਲਾਕੇ 'ਚ ਹੀ ਹਾਂ ਤੁਹਾਡੇ ਨਾਲ, ਤੇ ਇਹ ਗੱਲ ਕਹਿ ਕੇ।
ਤਾਂ ਮੁੱਦੇ ਕਿਹੜੇ ਲੈ ਕੇ ਨਿਕਲੇ ਲੋਕ ਸਭਾ ਹਲਕੇ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਐਨਵਾਇਰਮੈਂਟ 'ਤੇ ਕੰਮ ਕਰਾਂਗੇ ਜੇ ਪਰਮਾਤਮਾ ਨੇ ਔਰ ਲੋਕਾਂ ਨੇ ਮੌਕਾ ਦਿੱਤਾ, ਤੇ ਬਾਕੀ ਜਿਹੜੇ ਮੁੱਦੇ ਤੁਹਾਨੂੰ ਪਤਾ ਹੀ ਹੈ, RDF ਦਾ ਮੁੱਦਾ ਉਹ ਚੱਕਾਂਗੇ, ਉਠਾਵਾਂਗੇ, ਤੇ ਸੈਂਟਰ ਸਰਕਾਰ ਦੇ ਗਲ 'ਚ ਗੂਠਾ ਦੇ ਕੇ punjab ਦੇ ਹੱਕਾਂ ਦੀ।
Karamjit Anmol ਜੀ, ਤੁਸੀਂ ਵੀ ਕਲਾਕਾਰ ਹੋ, bjp ਦੇ ਵੱਲੋਂ ਵੀ ਹੰਸਰਾਜ ਹੰਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, congress ਵੱਲੋਂ ਵੀ ਚਰਚਾਵਾਂ ਨੇ ਜੇ ਮੁਹੰਮਦ ਸਦੀਕ ਆਉਣਗੇ ਤਾਂ ਉਹ ਵੀ ਕਲਾਕਾਰ ਨੇ, ਜੇ ਕੋਈ ਹੋਰ ਕੈਂਡੀਡੇਟ ਹੋਗਾ ਉਹ ਵੀ ਕਲਾਕਾਰ ਉਤਾਰਿਆ ਜਾਏ। ਕੀ ਲੱਗਦਾ ਕਿ ਪਹਿਲਾਂ ਕਲਾਕਾਰ ਇੱਕ ਮੰਚ ਤੇ ਇਕੱਠੇ ਨਜ਼ਰ ਆਉਂਦੇ ਸੀ, ਹੁਣ ਅਲੱਗ-ਅਲੱਗ ਸਟੇਜਾਂ ਤੇ ਨਜ਼ਰ ਆਉਣਗੇ ਇੱਕ ਦੂਜੇ ਦੇ ਖਿਲਾਫ?
ਨਹੀਂ, ਬਿਲਕੁਲ ਜੀ, ਕਿਉਂ ਨਹੀਂ, ਮੈਂ ਤਾਂ ਉਹਨਾਂ ਦੀ ਰਿਸਪੈਕਟ ਕਰਦਾ ਜੀ, ਦੋਨੋਂ ਮੇਰੇ ਤੋਂ ਸੀਨੀਅਰ ਨੇ। ਬਾਕੀ ਪਾਰਟੀਆਂ ਦੇ ਆਪੋ ਆਪਣੇ ਸਿਧਾਂਤ ਨੇ, ਆਪੋ ਆਪਣੀ ਵਿਚਾਰਧਾਰਾ, ਉਹ ਉਹਨਾਂ ਦੀ ਅਲੱਗ ਹੈ, ਸਾਡੀ ਅਲੱਗ।
ਔਖਾ ਕਿੰਨਾ ਕੁ ਲੱਗ ਰਿਹਾ ਇੱਕ ਕਲਾਕਾਰ ਦੇ ਵਜੋਂ ਇੰਨਾ ਲੰਬਾ ਸਮਾਂ ਤੁਸੀਂ ਬਿਤਾਇਆ, ਤਾਂ ਹੁਣ ਰਾਜਨੀਤੀ ਵਿੱਚ ਆ ਗਏ ਹੋ, ਲੋਕਾਂ ਦੇ ਨਾਲ ਵਿਚਰਨਾ ਪੈ ਰਿਹਾ, ਘਰ ਘਰ ਜਾਣਾ ਪੈ ਰਿਹਾ?
ਕੋਈ ਨਹੀਂ, ਲੋਕਾਂ ਦਾ ਇੰਨਾ ਕੁ ਪਿਆਰ ਮਿਲਦਾ, ਇੰਨੀ ਕੁ ਐਨਰਜੀ ਮਿਲਦੀ ਹੈ ਉਸ ਪਿਆਰ ਤੋਂ, ਜਦੋਂ ਮਾਵਾਂ ਦੁਆਵਾਂ ਦਿੰਦੀਆਂ ਨੇ, ਬਜ਼ੁਰਗ ਦੁਆਵਾਂ ਦਿੰਦੇ ਨੇ, ਔਰ ਦੋਸਤ ਮਿੱਤਰ ਜਿਹੜੇ ਨੌਜਵਾਨ ਨੇ ਉਹ ਇੰਨਾ ਪਿਆਰ ਦਿਖਾ ਰਹੇ ਨੇ, ਤਾਂ ਉਹ ਐਨਰਜੀ ਮਿਲਦੀ ਹੈ, ਕੋਈ ਔਖਾ ਨਹੀਂ ਲੱਗਦਾ। Thank you ਜੀ।
ਤਾਂ ਬਿਲਕੁਲ ਇਹ ਸਨ Karamjit Anmol, Faridkot ਤੋਂ ਲੋਕ ਸਭਾ ਦੇ ਉਮੀਦਵਾਰ, ਤੇ ਇਹ ਗੱਲ ਕਹਿੰਦੇ ਆ ਰਹੇ ਨੇ ਕਿ ਜਿਸ ਤਰ੍ਹਾਂ ਲੋਕਾਂ ਦੇ ਨਾਲ ਮਿਲ ਰਹੇ ਆ ਤਾਂ ਲੋਕ ਜਿਹੜੇ ਨੇ ਦੁਆਵਾਂ ਦੇ ਰਹੇ ਨੇ ਤਾਂ ਪਿਆਰ ਦੇ ਰਹੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਮੋਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।